ਸ਼ਹਿਰ ਬਠਿੰਡਾ ਤੇ ਬਠਿੰਡਾ ਦਾ ਬੱਸ ਸਟੈਂਡ। ਬਠਿੰਡੇ ਦੇ ਬੱਸ ਸਟੈਂਡ ਤੋਂ ਆਪਾਂ ਚੱਲੇ ਹੈਗੇ ਆ ਤਲਵੰਡੀ ਸਾਬੋ, ਦਮਦਮਾ ਸਾਹਿਬ। ਦਮਦਮਾ ਸਾਹਿਬ ਵਾਲੀ ਬੱਸ ਤੇ ਚੜ੍ਹਾਂਗੇ, ਦਰਸ਼ਨ ਮੇਲੇ ਕਰਾਂਗੇ। ਵੀਡੀਓ ਨਾਲ ਜੁੜੋ। New Guru Kashi.
Talwandi Sabo ਦੀ ਦੂਰੀ ਬਠਿੰਡੇ ਤੋਂ ਲਗਭਗ 30-32 ਕਿਲੋਮੀਟਰ ਹੈ ਤੇ ਇਹ ਮਾਨਸਾ ਰੋਡ ਤੋਂ ਸਿੱਧੀ ਨਿਕਲ ਜਾਂਦੀ ਹੈ। ਇੱਧਰਲੇ ਹੱਥ, ਖੱਬੇ ਹੱਥ ਜਿਹੜੀ ਰੋਡ ਜਾ ਰਹੀ ਹੈ, ਇਹ ਮੌੜ ਮਾਨਸਾ ਨੂੰ ਜਾਂਦੀ ਹੈ ਤੇ ਕੋਟ ਸ਼ਮੀਰ ਤੋਂ, ਹੁਣ ਜਗ੍ਹਾ ਦਾ ਨਾਮ ਕੋਟ ਸ਼ਮੀਰ ਹੈ, ਇਸ ਜਗ੍ਹਾ ਤੋਂ ਸਿੱਧੀ ਨਿਕਲ ਜਾਂਦੀ ਹੈਗੀ ਹੈ ਤਲਵੰਡੀ ਸਾਬੋ ਵੱਲ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ। ਤੇ ਆਪਾਂ ਖੜੇ ਆ ਇਸ ਟਾਈਮ ਤਲਵੰਡੀ ਸਾਬੋ, ਤਲਵੰਡੀ ਸਾਬੋ ਦੇ ਬੱਸ ਸਟੈਂਡ। ਤੇ ਤਲਵੰਡੀ ਸਾਬੋ ਆਉਣ ਦਾ ਕਾਰਨ ਇੱਕ ਤਾਂ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ, ਵਿਸਾਖੀ ਤੇ ਨਹੀਂ ਆ ਸਕੇ ਸੀ, ਬਾਈ ਸੰਦੀਪ ਜਿਹੜੇ ਸੀਗੇ ਉਹਨਾਂ ਨਾਲ ਆਪਾਂ ਮਿਲ ਨਹੀਂ ਸਕੇ ਸੀ। ਤੇ ਇੱਕ ਜਿਹੜਾ ਹੈਗਾ ਮਨ ਸੀਗਾ ਵੀ ਭਾਈ ਦਮਦਮਾ ਸਾਹਿਬ ਜਾ ਕੇ ਆਈਏ, ਗੁਰੂ ਕੀ ਨਗਰੀ। ਤੇ ਦੂਜੀ ਸੀਗੀ ਗੱਲ ਵੀ ਭਾਈ ਜਿਹੜਾ ਵੀਡੀਓ ਨੂੰ ਜਿਹੜਾ ਹੈਗਾ ਉਹ YouTube ਨੂੰ ਫੀਡ ਮਿਲ ਜੂਗੀ। ਸੋ ਸਾਹਮਣੇ ਆ ਬੱਸ ਸਟੈਂਡ। ਬੱਸ ਸਟੈਂਡ ਦੀ ਹਾਲਤ ਕੋਈ ਬਾਹਲੀ ਵਧੀਆ ਨਹੀਂ, ਜਿਵੇਂ ਐਡਾ ਇਤਿਹਾਸਕ ਸ਼ਹਿਰ ਹੈ। ਸੋ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਨੂੰ। ਤਲਵੰਡੀ ਸਾਬੋ ਦਮਦਮਾ ਸਾਹਿਬ ਦਾ ਯਾਦਗਾਰੀ ਗੇਟ, ਤੇ ਆਮ ਹੀ ਪੁਰਾਣੀਆਂ ਫੋਟੋਆਂ ਦੇ ਵਿੱਚ, ਦਮਦਮਾ ਸਾਹਿਬ ਦੀਆਂ ਫੋਟੋਆਂ ਦੇ ਵਿੱਚ ਇਹ ਗੇਟ ਤੁਹਾਨੂੰ ਦਿਖਾਈ ਦਿੰਦਾ ਹੈ। ਜਾਂ ਵਿਸਾਖੀ ਦੇ ਮੇਲੇ ਦੀ ਜਿਹੜੀ ਤਸਵੀਰ ਹੈ, ਉਹਦੇ ਵਿੱਚ ਵੀ ਇਹ ਗੇਟ ਦਿਖਾਈ ਦਿੰਦਾ ਹੈ। ਇਹ ਨਿਸ਼ਾਨੀ ਹੈ ਜੀ ਦਮਦਮਾ ਸਾਹਿਬ ਦੀ। ਤੇ ਸਾਹਮਣੇ ਬਣੀ ਹੋਈ ਹੈ ਦਰਸ਼ਨੀ ਡਿਉਢੀ, ਜਿਹੜੀ ਹੁਣੀ ਤਿਆਰ ਹੋਈ ਹੈ। ਤੇ ਆਹ ਜਿਹੜਾ ਰਾਹ ਬਣਾਇਆ, ਇਹ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣੀ ਬਣਾਇਆ। ਤੇ ਆਪਾਂ ਹੌਲੀ ਹੌਲੀ ਪੈਦਲ ਚੱਲਦੇ ਚੱਲਦੇ ਅੱਗੇ ਵਧ ਰਹੇ ਹਾਂ। ਸੋ ਮੇਰਾ ਇਹ ਸਫ਼ਰ ਬੱਸ ਦਾ ਕਰਨ ਦਾ ਇਹੀ ਇਰਾਦਾ ਸੀ ਵੀ ਟਰਾਂਸਪੋਰਟ ਤੇ ਘੁੰਮਣਾ ਸਿੱਖੀਏ, ਪਬਲਿਕ ਟਰਾਂਸਪੋਰਟ ਤੇ। ਹੋ ਸਕਦਾ ਕੱਲ੍ਹ ਨੂੰ ਕਿਸੇ ਹੋਰ ਸੂਬੇ ਦੇ ਵਿੱਚ, ਰਾਜ ਦੇ ਵਿੱਚ ਵੀ ਆਪਾਂ ਨੂੰ ਪਬਲਿਕ ਟਰਾਂਸਪੋਰਟ ਤੇ ਘੁੰਮਣ ਦਾ ਮੌਕਾ ਮਿਲੇ ਜਾਂ ਘੁੰਮ ਸਕੀਏ।
ਜਿਹੜੀ ਸਾਹਮਣੇ ਡਿਉਢੀ ਦਿਖਾਈ ਦਿੰਦੀ ਹੈ, ਇਹ ਹੁਣ ਬਣੀ ਹੈ ਤੇ ਜਿਹੜੀ ਪੁਰਾਣੀ ਡਿਉਢੀ ਸੀ ਉਹ ਇੱਥੇ ਹੋਇਆ ਕਰਦੀ ਸੀਗੀ, ਇਸ ਜਗ੍ਹਾ ਤੇ, ਲੰਗਰ ਹਾਲ ਤੋਂ ਪਹਿਲਾਂ ਤੇ ਜੋੜਾ ਘਰ ਤੋਂ ਪਹਿਲਾਂ। ਤਾਂ ਗੁਰਦੁਆਰੇ ਦੀ ਸੰਗਤ ਜਿਹੜੀ ਹੈਗੀ ਆ, ਸ਼ਰਧਾਲੂ ਗਿਣਤੀ ਜ਼ਿਆਦਾ ਹੁੰਦੀ ਸੀ, ਤਾਂ ਉਹਨਾਂ ਨੇ ਪ੍ਰਬੰਧਕ ਕਮੇਟੀ ਨੇ ਜਿਹੜੀ ਡਿਉਢੀ ਪਿੱਛੇ ਕਰਤੀ ਤੇ ਜਿਹੜਾ ਬਾਜ਼ਾਰ ਹੈ ਇਹ ਵਿੱਚ ਕਰਤਾ, ਇੱਥੇ ਪੱਕਾ ਹੀ ਲਾਤਾ ਤੇ ਖੁੱਲ੍ਹੀ ਵੀ ਕਰਤੀ ਤੇ ਥੱਲੇ ਜਿਹੜੀ ਹੈਗੀ ਆ ਟਾਈਲ ਵੀ ਲਾਤੀ। ਚਲੋ ਕੋਈ ਸੋਹਣਾ ਕਰਤਾ ਹੈਗਾ। ਤੇ ਸਾਹਮਣੇ ਜਿਹੜੀ ਦਰਸ਼ਨੀ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ, ਉਹ ਦਿਖਾਈ ਦਿੰਦੀ ਹੈ। ਬਹੁਤ ਸੋਹਣਾ ਗੁਰੂ ਘਰ ਹੈ। ਲਿਆਓ ਬਾਈ ਜੀ, thank you. 422। Gurdwara Shri Damdama Sahib ਦੀ ਗੱਲ ਕਰੀਏ ਤਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਮੁਕਤਸਰ ਦੀ ਖਿਦਰਾਣੇ ਦੀ ਢਾਬ ਦੀ ਅਖੀਰਲੀ ਜੰਗ ਮੁਗਲਾਂ ਨਾਲ ਜਿੱਤ ਕੇ ਦੱਖਣ ਵੱਲ ਨੂੰ ਜਾਂਦੇ ਆ, ਤਾਂ ਇੱਥੇ ਆ ਕੇ, ਇਹ ਬਠਿੰਡੇ ਤੋਂ 28 ਕਿਲੋਮੀਟਰ ਦੂਰੀ ਤੇ ਹੈ। ਬਠਿੰਡਾ ਹੁੰਦੇ ਹੋਏ, ਬਠਿੰਡੇ ਤੋਂ ਪਹਿਲਾਂ ਜਿਹੜੇ ਪਿੰਡ ਹੈ ਡੱਬਵਾਲੀ ਦੇ ਨਾਲ ਦੇ, ਉਹਨਾਂ ਸਾਰੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਇੱਥੇ ਪਹੁੰਚਦੇ ਮਹਾਰਾਜ। ਇੱਥੇ ਪਹੁੰਚ ਕੇ ਕਮਰ ਕੱਸਾ ਖੋਲ੍ਹਦੇ, ਆਪਣਾ ਆਪਣਾ ਕਮਰ ਕੱਸਾ ਖੋਲ੍ਹਦੇ ਤੇ ਦਮ ਲੈਂਦੇ ਆ। ਤੇ ਇੱਥੇ ਲਗਭਗ ਮਹਾਰਾਜ 9 ਮਹੀਨੇ ਜਾਂ ਸਾਲ ਦੇ ਸਮੇਂ ਵਾਂਗੂ ਰਹਿੰਦੇ ਆ। ਇੱਥੇ ਹੀ ਉਹ ਆਪਣੇ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਉਹਦਾ ਸੰਪਾਦਨ ਕਰਦੇ ਆ। ਮਤਲਬ ਨੌਵੇਂ ਪਾਤਸ਼ਾਹ ਦੀ ਬਾਣੀ ਇੱਥੇ ਹੀ ਦਰਜ ਕਰਦੇ ਵਿੱਚ ਉਹ, ਤੇ ਉਹਦਾ ਸੰਪਾਦਨ ਕਰਕੇ ਤੇ ਗੁਰੂ ਉਸ ਬੀੜ ਨੂੰ, ਉਸ ਸਰੋਵਰ ਨੂੰ ਦਮਦਮੀ ਬੀੜ ਵੀ ਕਿਹਾ ਜਾਂਦਾ ਹੈ ਦਮਦਮਾ ਸਾਹਿਬ ਦੀ। ਤੇ ਫਿਰ ਇੱਥੇ ਹੀ ਗੁਰੂ ਸਾਹਿਬ ਨੇ ਜਿਹੜੇ ਨਿਰਮਲ ਸੰਪਰਦਾ ਸੀਗੀ, ਇੱਥੋਂ ਹੀ ਪੰਜ ਸਿੰਘ ਭੇਜੇ ਸੀਗੇ ਹਰਿਦੁਆਰ ਤੇ ਬਨਾਰਸ।
ਹਿੰਦੂ ਧਰਮ ਦੇ ਗ੍ਰੰਥਾਂ ਦੀ ਸੰਥਿਆ ਲੈਣ ਲਈ ਜਾਂ ਪੜ੍ਹਨ ਲਈ। ਅਤੇ ਇਸ ਜਗ੍ਹਾ ਨੂੰ ਗੁਰੂ ਸਾਹਿਬ ਨੇ ਗੁਰੂ ਕੀ ਕਾਸ਼ੀ ਦਾ ਵਰ ਵੀ ਦਿੱਤਾ ਵੀ ਭਾਈ ਇੱਥੋਂ ਜਿਹੜੇ ਹੈਗੇ ਆ ਗੁਰਸਿੱਖੀ ਦੇ ਪ੍ਰਚਾਰਕ ਜਾਂ ਗੁਰਮਤਿ ਦੇ ਪ੍ਰਚਾਰਕ ਸਿੱਖ ਜਿਹੜੇ ਹੈਗੇ ਸਿੱਖਿਆ ਲੈ ਕੇ ਨਿਕਲਣਗੇ ਅਤੇ ਦੂਰ ਦੂਰ ਸਿੱਖੀ ਦਾ ਪ੍ਰਚਾਰ ਕਰਨਗੇ। ਸੋ ਇਹ ਪੰਜਵਾਂ ਤਖਤ ਹੈ ਆਪਣਾ। ਪੰਜਵਾਂ ਤਖਤ ਇਹ 1966 ਦੇ ਵਿੱਚ ਬਣਿਆ। ਅਤੇ ਤਖਤ ਜਿਹੜੇ ਪੰਜ ਹੈ ਉਹਨਾਂ ਦੀ ਮਹੱਤਤਾ ਇਹ ਹੈ ਵੀ ਉਹ ਮਹੱਤਵਪੂਰਨ ਗੁਰਦੁਆਰਾ ਸਾਹਿਬਾਨ ਨੇ ਆਪਣੇ ਜਿੱਥੇ ਜਿੱਥੇ ਵੀ ਹੈਗੇ ਨੇ। ਜਾਂ ਪਹਿਲੇ ਤਖਤ ਦੀ ਗੱਲ ਕਰੀਏ ਤਾਂ 1609 ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਨੇ ਅਕਾਲ ਤਖਤ ਦੀ ਸਥਾਪਨਾ ਕੀਤੀ ਸੀਗੀ। ਅਕਾਲ ਤਖਤ ਮਤਲਬ ਹੁਣ ਜਿਹੜਾ ਤਖਤ ਹੈ ਇਹ ਅਕਾਲ ਦਾ, ਇਹ ਥਰੋਨ ਹੈ ਜਿਹੜੀ ਸਿੰਘਾਸਣ ਹੈ ਅਕਾਲ ਦਾ। ਅਤੇ ਉਹ ਕੀਤਾ ਕਿਉਂ ਸੀ? ਕਿਉਂਕਿ ਉਹਨਾਂ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸੀ, ਤਾਂ ਧਰਮ ਦੇ ਨਾਲ ਰਾਜ ਦੀ ਗੱਲ ਵੀ ਕੀਤੀ ਸੀ। ਪਹਿਲਾ ਤਖਤ ਉਹ ਆ। ਦੂਸਰਾ ਤਖਤ ਪਟਨਾ ਸਾਹਿਬ, ਜਿੱਥੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਜਨਮ ਹੋਇਆ। ਅਤੇ ਤੀਜਾ ਹੈਗਾ ਆਪਣਾ ਕੇਸਗੜ੍ਹ ਸਾਹਿਬ, ਜਿੱਥੇ ਖਾਲਸੇ ਦਾ ਜਨਮ ਹੋਇਆ। ਚੌਥਾ ਹੈਗਾ ਆਪਣਾ ਹਜ਼ੂਰ ਸਾਹਿਬ, ਜਿੱਥੇ ਮਹਾਰਾਜ ਨੇ ਚੋਲਾ ਛੱਡਿਆ। ਅਤੇ ਇਹ ਪੰਜਵਾਂ ਤਖਤ ਹੈ ਜਿੱਥੇ ਜਿਹਨੂੰ ਗੁਰੂ ਕੀ ਕਾਸ਼ੀ ਦਾ ਵਰ ਪ੍ਰਾਪਤ ਹੈ। ਇੱਥੇ ਗੁਰਦੁਆਰਾ ਲਿਖਣਸਰ ਹੈ, ਜਿੱਥੇ ਵਰ ਹੈ ਭਾਈ ਵੀ ਜੇ ਕੋਈ ਉੱਥੇ ਪੂਰੀ ਗੁਰਮੁਖੀ ਦੀ 35 ਲਿਖ ਕੇ ਜਾਂਦਾ ਤਾਂ ਉਹ ਵਿੱਦਿਆ ਦਾ ਕਾਫੀ ਮਾਹਰ ਬਣਦਾ ਹੈਗਾ। ਸੋ ਕਾਫੀ ਗੁਰਦੁਆਰਾ ਘਰ ਹੈ। ਇੱਕ ਭਾਈ ਡੱਲੇ ਦੀ ਇੱਥੇ ਹਵੇਲੀ ਵੀ ਹੈ, ਜਿੱਥੇ ਭਾਈ ਡੱਲੇ ਦੇ ਕੋਲੇ ਜਿਹੜੀ ਬੰਦੂਕ ਸੀਗੀ ਉਹ ਪਈ ਹੈ ਜਾਂ ਸ਼ਸਤਰ ਪਏ ਹੈ ਮਹਾਰਾਜ ਦੇ। ਅਤੇ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਬਣਿਆ ਹੋਇਆ ਇੱਕ, ਅਤੇ ਇੱਕ ਗੁਰਦੁਆਰਾ ਜੰਡਸਰ ਹੈ। ਕਾਫੀ ਗੁਰਦੁਆਰਾ ਸਾਹਿਬ ਹੈ, ਮਤਲਬ ਬਹੁਤ, ਮਤਲਬ ਮਾਲਵੇ ਦੇ ਖੇਤਰ 'ਚ ਕਹੀਏ ਤਾਂ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ, ਇਹ ਤਖਤ ਜਿਹੜਾ ਹੈਗਾ ਖਾਸ ਮਹੱਤਵ ਰੱਖਦਾ ਹੈ। ਅਤੇ ਵਿਸਾਖੀ ਵਾਲੇ ਦਿਨ ਇੱਥੇ ਬਹੁਤ ਵੱਡਾ ਭਾਰੀ ਜੋੜ ਮੇਲਾ ਭਰਦਾ। ਸੋ ਜੋੜ ਮੇਲਾ ਆਪਾਂ ਨਹੀਂ ਦੇਖ ਸਕੇ ਸੀ, ਤਾਂ ਇਹ ਦਰਸ਼ਨ ਮੇਲੇ ਅੱਜ ਆਪਾਂ ਕਰਨ ਆਏ ਹਾਂ। ਚੱਲਦੇ ਹਾਂ ਅੱਗੇ, ਦਰਸ਼ਨ ਮੇਲੇ ਕਰਦੇ ਹਾਂ ਅਤੇ ਗੁਰੂਸਰ ਪੁਸਤਕ ਪ੍ਰਕਾਸ਼ਨ ਵਾਲਿਆਂ ਕੋਲ ਵੀ ਚੱਲਾਂਗੇ, ਬਾਈ ਸੰਦੀਪ ਨੂੰ ਵੀ ਮਿਲਾਂਗੇ। ਗੁਰਦੁਆਰਾ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੀ ਬਣਿਆ ਹੋਇਆ ਬਾਬਾ ਦੀਪ ਸਿੰਘ ਦਾ ਭੋਰਾ। ਅਤੇ ਇੱਕ ਗੱਲ ਹੋਰ ਦੱਸ ਦਈਏ, ਦਮਦਮੀ ਟਕਸਾਲ ਦਮਦਮਾ ਸਾਹਿਬ ਤੋਂ ਸ਼ੁਰੂ ਹੋਈ ਦਮਦਮੀ ਟਕਸਾਲ ਗੁਰਮਤਿ ਦੇ ਪ੍ਰਚਾਰ ਦੀ, ਉਹਦੇ ਪਹਿਲੇ ਮੁਖੀ ਜਿਹੜੇ ਸੀਗੇ ਉਹ ਬਾਬਾ ਦੀਪ ਸਿੰਘ ਸੀਗੇ। ਅਤੇ ਇਹ ਜਿਹੜਾ ਬੁੰਗਾ ਹੈਗਾ ਇਹ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ। ਅਤੇ ਇੱਧਰਲੇ ਪਾਸੇ ਉਹ ਭੋਰਾ ਸਾਹਿਬ ਜਿੱਥੇ ਬਾਬਾ ਦੀਪ ਸਿੰਘ ਨੇ ਬੈਠ ਕੇ ਤਪੱਸਿਆ ਕੀਤੀ, ਭਗਤੀ ਕੀਤੀ। ਅਤੇ ਇੱਥੋਂ ਹੀ ਚੱਲ ਕੇ ਬਾਬਾ ਦੀਪ ਸਿੰਘ ਜਿਹੜੇ ਸੀਗੇ ਉਹ ਅੰਮ੍ਰਿਤਸਰ ਦੀ ਜਿਹੜੀ ਬੇਅਦਬੀ ਹੋਈ ਸੀਗੀ ਉਹਦਾ ਖੰਡਾ ਖੜਕਾਉਣ ਦੇ ਲਈ ਇੱਥੋਂ ਤੁਰੇ ਸੀ ਅਤੇ ਜਾ ਕੇ ਹਰਿਮੰਦਰ ਸਾਹਿਬ ਜਾ ਕੇ ਸ਼ਹੀਦੀ ਦਿੱਤੀ ਸੀਗੀ। ਸੋ ਇਹ ਬੁੰਗਾ ਸਾਹਿਬ ਹੈ, ਉਹਨਾਂ ਦੀ ਯਾਦ 'ਚ ਬਣਿਆ ਹੋਇਆ। ਇਹ ਯਾਦਗਾਰੀ ਬੁੰਗਾ ਤੁਹਾਨੂੰ ਦਮਦਮਾ ਸਾਹਿਬ ਦੀ ਤਸਵੀਰ ਦੇ ਵਿੱਚ ਨਜ਼ਰ ਆਉਂਦਾ ਹੀ ਆਉਂਦਾ। ਪਰਲੇ ਪਾਸੇ ਚੱਲਦੇ ਹਾਂ ਆਪਾਂ, ਹੋਰ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਉਹ ਦੇਖਦੇ ਹਾਂ ਅਤੇ ਫਿਰ ਅੱਗੇ ਵਧਾਂਗੇ।
ਸਾਹਮਣੇ ਨਿਹੰਗ ਸਿੰਘਾਂ ਦੀ ਛਾਉਣੀ, ਮੁੱਖ ਦਫ਼ਤਰ ਬੁੱਢਾ ਦਲ ਤੇ ਗੁਰਦੁਆਰਾ ਬੇਰ ਸਾਹਿਬ, ਦੇਗਸਰ ਸਾਹਿਬ, ਸਾਰੇ ਗੁਰਦੁਆਰੇ ਜਿਹੜੇ ਹੈਗੇ ਗੁਰੂ ਪਾਤਸ਼ਾਹ ਨਾਲ ਸੰਬੰਧਿਤ ਹੈ। ਤੇ ਇਹ ਸਾਹਮਣੇ ਜਿਹੜਾ ਹੈਗਾ ਹੁਣ ਬਾਬਾ ਬੁੱਢਾ ਦਲ, ਬੁੱਢਾ ਦਲ ਦਾ ਜਿਹੜਾ ਹੈਗਾ ਨਿਹੰਗ ਸਿੰਘਾਂ ਦੀ ਉਹ ਛਾਉਣੀ ਹੈ ਤੇ ਗੁਰਦੁਆਰਾ ਨੀਲੇ ਨਿਸ਼ਾਨ ਸਾਹਿਬ, ਇਹ ਨਿਸ਼ਾਨੀ ਹੈ ਭਾਈ ਵੀ ਇੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਟਿਕਾਣੇ। ਤੇ ਇੱਧਰ ਨੂੰ ਚੱਲਦੇ ਆਪਾਂ ਮਸਤੂਆਣਾ ਸਾਹਿਬ ਵਾਲਿਆਂ ਦੇ ਪੁਰਾਣੇ ਬੁੰਗੇ ਦੇ ਵਿੱਚ। ਬੁੰਗਾ ਮਸਤੂਆਣਾ ਦੇ ਕੋਲੇ ਬਣਿਆ ਹੋਇਆ ਪਵਿੱਤਰ ਸਰੋਵਰ। ਇਹ ਸਰੋਵਰ ਤੇ ਵਿਸਾਖੀ ਵਾਲੇ ਦਿਨ ਸੰਗਤਾਂ ਇਸ਼ਨਾਨ ਕਰਦੀਆਂ। ਮੱਸਿਆ ਸੰਗਰਾਂਦ ਤੇ ਵੀ ਸੰਗਤਾਂ ਇੱਥੇ ਆ ਕੇ ਇਸ਼ਨਾਨ ਪਾਣੀ ਕਰਦੀਆਂ। ਤੇ ਸਾਹਮਣੇ ਗੁਰਦੁਆਰਾ ਮਸਤੂਆਣਾ ਬੁੰਗਾ ਸਾਹਿਬ। ਇਹ ਨੌਵੇਂ ਪਾਤਸ਼ਾਹ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ, ਮੈਂ ਭੁੱਲਦਾ, ਇਹ ਨੌਵੇਂ ਪਾਤਸ਼ਾਹ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ। ਅੱਗੇ ਗੁਰਦੁਆਰਾ ਜਿਹੜਾ ਹੈਗਾ ਮਸਤੂਆਣਾ ਬੁੰਗਾ, ਉਹ ਅੱਗੇ ਹੈ। ਇਹ ਨੌਵੇਂ ਪਾਤਸ਼ਾਹ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ ਹੈ। ਧਾਰਮਿਕ ਮਹਾਵਿਦਿਆਲੇ, ਲੰਗਰ ਬੁੰਗਾ ਮਸਤੂਆਣਾ, ਇਹ ਬੜਾ ਰਮਣੀਕ ਹੈ। ਇਹਦੀ ਜਿਹੜੀ ਦਿੱਖ ਹੈ ਨਾ, ਇੱਥੇ ਫਲਾਂ ਦੇ ਦਰਖਤ ਅੰਬਾਂ ਦੇ ਲੱਗੇ ਹੋਏ ਨੇ। ਇੱਧਰ ਜਿਹੜਾ ਹੈਗਾ ਬੁੰਗਾ ਸਾਹਿਬ ਨੂੰ ਰਾਹ ਜਾਂਦਾ ਹੈ। ਤੇ ਪੁਰਾਣੀ ਇਮਾਰਤ ਹੈ, ਬਹੁਤ ਪੁਰਾਣੀ ਹੈ। ਤੁਸੀਂ ਦੇਖੋਗੇ ਪੌੜੀਆਂ ਚੜ੍ਹਦੀਆਂ ਹਨ ਤੇ ਵੱਡੇ ਦਰਵਾਜ਼ੇ ਆ, ਲੱਕੜ ਦਾ ਦਰਵਾਜ਼ਾ ਲੱਗਿਆ ਹੋਇਆ। ਤੇ ਮਸਤੂਆਣੇ ਸੰਤਾਂ ਦੀ, ਸੰਤ ਬਾਬਾ ਅਤਰ ਸਿੰਘ ਦੀ, ਉਹਨਾਂ ਦੀ ਹੈ। Guru Kashi ਦਾ ਖਿਤਾਬ ਪ੍ਰਾਪਤ ਹੋਣ ਕਰਕੇ ਇੱਥੇ ਗੁਰਮਤਿ ਵਿਦਿਆਲੇ ਬਣੇ ਹੋਏ ਆ। ਮਤਲਬ ਇਹ ਸੰਤ ਬਾਬਾ ਅਤਰ ਸਿੰਘ ਜਿਹੜੇ ਹੈਗੇ ਉਹਨਾਂ ਦੀ ਬ੍ਰਾਂਚ ਹੈ, ਸ਼ਾਖਾ ਹੈ। ਇਹ ਪੁਰਾਣਾ ਵਿਦਿਆਲੇ ਹੈ, ਇੱਥੇ ਗੁਰਮਤਿ ਦੀ ਵਿੱਦਿਆ ਦਿੱਤੀ ਜਾਂਦੀ ਸੀ, ਹੁਣ ਵੀ ਦਿੱਤੀ ਜਾਂਦੀ ਹੈ। ਸੋ ਇਹ ਸਾਰਾ ਤੁਸੀਂ ਵਿਦਿਆਲਿਆ ਦੇਖੋਗੇ ਜਦੋਂ, ਚਾਰੇ ਪਾਸਿਓਂ ਪੁਰਾਤਨ ਹੈ ਪੂਰਾ। ਉਧਰਲੇ ਪਾਸੇ ਸਾਹਮਣੇ ਜਿਹੜੀ ਹੈਗੀ ਆ ਉਹ ਲੰਗਰ ਹਾਲ ਦੀ ਬਿਲਡਿੰਗ ਹੈ। ਭਾਈ ਡੱਲ ਸਿੰਘ ਯਾਦਗਾਰੀ ਦੀਵਾਨ ਹਾਲ। ਤੇ ਗੁਰਦੁਆਰਾ ਸਾਹਿਬ ਦੇ ਅੱਗੇ ਦੀਵਾਨ ਹਾਲ ਹੋਣਾ ਇਹ ਲਾਜ਼ਮੀ ਹੈ, ਕਿਉਂਕਿ ਇੱਥੇ ਕਥਾ ਵਿਚਾਰਾਂ ਹੁੰਦੀਆਂ। ਤੋਂ ਭਾਈ ਡੱਲ ਸਿੰਘ ਦੀ ਯਾਦ ਵਿੱਚ ਬਣਿਆ ਹੋਇਆ ਦੀਵਾਨ ਹਾਲ ਹੈ। ਤੇ ਵਿੱਚ ਬਾਬਿਆਂ ਨੇ ਜਿਹੜੀ ਕਣਕ ਹੈ ਉਗਰਾਹੀ ਦੀ, ਲੰਗਰਾਂ ਦੀ ਸੇਵਾ ਵਾਸਤੇ ਆਈ ਹੈ, ਉਹ ਸਿੱਟ ਰੱਖੀ ਹੈ। ਦਰਬਾਰ ਸਾਹਿਬ ਦੇ ਪਿਛਲੇ ਪਾਸੇ ਬਣੀ ਹੈ ਬਾਬਾ ਡੱਲ ਸਿੰਘ ਦੀ ਸਮਾਧ, ਜਗ੍ਹਾ ਉਹਨਾਂ ਦੀ। ਸੋ ਭਾਈ ਇਹ ਡੱਲ ਸਿੰਘ ਸੀਗੇ ਜਿਹੜੇ ਚੌਧਰੀ ਸੀਗੇ ਇੱਥੋਂ ਦੇ, ਤੇ ਉਹਨਾਂ ਦੀ ਇਹ ਸਾਰੀ ਜਿਹੜੀ ਭੂਮੀ ਹੈ ਜਿੱਥੇ ਮਹਾਰਾਜ ਆ ਕੇ ਬੈਠੇ ਸੀ ਤੇ ਹੁਣ ਮਹਾਰਾਜ ਦੀ ਹੈ। ਤੇ ਡੱਲ ਸਿੰਘ ਦੀ ਸਮਾਧ ਨਾਲ ਯਾਦ ਕੀਤਾ ਜਾਂਦਾ ਬਾਬਾ ਡੱਲ ਸਿੰਘ ਨੂੰ ਗੁਰੂ ਮਹਾਰਾਜ ਦੇ ਨਾਲ।
ਉਹ ਖੂਹ ਜਿਹਨੂੰ ਹੁਣ ਬਾਬਾ ਦੀਪ ਸਿੰਘ ਜੀ ਦਾ ਖੂਹ ਕਿਹਾ ਜਾਂਦਾ ਹੈ। ਤੇ ਬਾਬਾ ਦੀਪ ਸਿੰਘ ਜੀ ਇੱਥੇ ਰਹੇ, ਭਗਤੀ ਕਰਦੇ ਰਹੇ ਤੇ ਇਸ ਖੂਹ ਤੋਂ ਇਸ਼ਨਾਨ ਪਾਣੀ ਤੇ ਪਾਣੀ ਵਰਤਦੇ ਰਹੇ। ਤੇ ਇੱਧਰ ਇੱਕ ਸਰੋਵਰ ਬਣਿਆ ਹੋਇਆ। ਜੀ ਬਹੁਤ ਲੱਗਦਾ ਇੱਥੇ ਆ ਕੇ। ਗੁਰਦੁਆਰਾ ਜੰਡ ਸਾਹਿਬ, ਜੰਡਸਰ ਰੋਡ ਤੇ Guru Kashi ਗੁਰਮਤਿ ਇੰਸਟੀਚਿਊਟ ਦੇ ਕੋਲੇ ਬਾਈ ਦਾ ਪ੍ਰਕਾਸ਼ਨ, ਗੁਰੂਸਰ ਪ੍ਰਕਾਸ਼ਨ। ਤੇ ਇਸ ਵਿੱਚ ਸਾਡੇ ਬਾਊ ਜੀ। ਸਤਿ ਸ੍ਰੀ ਅਕਾਲ ਬਾਊ ਜੀ। ਕੀ ਹਾਲ ਆ ਮਹਾਰਾਜ?
ਵਧੀਆ।
ਜੁੱਤਿਆਂ ਨਾਲ ਉਲਝੇ ਪਏ ਆ ਬਾਊ ਜੀ ਕਿਰਾ ਤਾਂ। ਜੀਪ ਦੇਖਣ ਚੱਲੇ ਆ। 4 ਵੀਲ ਡਰਾਈਵ ਹਟਦਾ ਨਹੀਂ, ਬਣਾਊਗਾ ਮੈਨੂੰ ਲੱਗਦਾ ਨਾ ਇਰਾਦਾ ਜੀਪ ਲੈਣ ਦਾ। ਠੀਕ ਹੈ, ਚਲੋ ਜੀ ਆਓ ਆਪਾਂ ਕਰੀਏ ਦਰਸ਼ਨ ਬਾਈ ਦੇ ਕਿਤਾਬ ਘਰ ਦੇ। ਬਾਈ ਸਮਦੀਪ ਆ ਜਾਓ। ਤੇ ਬਾਈ ਨੇ ਵਧੀਆ ਐਨ, ਬਾਈ ਪਹਿਲਾਂ ਸਟਾਲ ਲਾਉਂਦੇ ਹੁੰਦੇ ਸੀਗੇ, ਜਦੋਂ ਵੀ ਮੇਲਾ ਹੁੰਦਾ ਸੀ ਜਾਂ ਜਿੱਥੇ ਕਿਤੇ ਯੂਨੀਵਰਸਿਟੀ ਦੇ ਵਿੱਚ ਕਿਤਾਬ ਮੇਲਾ ਹੁੰਦੇ ਉੱਥੇ ਸਟਾਲਾਂ ਲਾਉਂਦੇ ਸੀ। ਪਰ ਹੁਣ ਬਾਈ ਨੇ ਇਸ ਕੰਮ ਨੂੰ ਪੂਰੇ ਸ਼ੌਂਕ ਦੇ ਨਾਲ ਇੱਥੇ ਇੱਕ ਕਿਤਾਬ ਘਰ ਦੇ ਰੂਪ 'ਚ ਹੀ ਖੋਲ੍ਹ ਲਿਆ ਹੈਗਾ। ਸ੍ਰੀ ਗੁਰੂ ਇਤਿਹਾਸ, ਸਿੱਖ ਇਤਿਹਾਸ, ਮਹਾਨ ਸਿੱਖ ਜਰਨੈਲ ਤੇ ਮਹਾਨ ਸਿੱਖ ਬੀਬੀਆਂ, ਤੇ ਉਸ ਤੋਂ ਬਾਅਦ ਕਿਤਾਬਾਂ। ਜ਼ਿਆਦਾਤਰ ਬਾਈ ਕੋਲ ਸਿੱਖ ਇਤਿਹਾਸ ਦੀ ਕਿਤਾਬ ਮਿਲਦੀਆਂ। ਇੱਧਰ ਨੇ ਸਾਡੇ ਸਿੰਘ ਸਾਹਿਬ। ਤੇ ਇਹ ਜਿਹੜੀਆਂ ਹੈਗੀਆਂ ਸਾਰੀਆਂ ਸਿੱਖ ਇਤਿਹਾਸ ਨਾਲ ਜ਼ਿਆਦਾ ਸੰਬੰਧਿਤ ਕਿਤਾਬਾਂ ਬਾਈ ਰੱਖਦੇ ਆ। ਤੇ ਇੱਕ ਹੈਗੀ ਇਹਦੇ ਵਿੱਚ ਪਾਕਿਸਤਾਨ ਦੇ ਸਫ਼ਰਨਾਮੇ, ਅਕਾਲੀ ਚੱਕਰ ਕੌਰ ਸਿੰਘ। ਇਹ ਕਾਫੀ ਪੁਰਾਣੇ ਆ ਬਾਈ, ਹਨਾ?
ਹਾਂ ਜੀ, ਇਹ ਜਦੋਂ ਆਪਣੇ ਵੰਡ ਵੇਲੇ ਦੇ ਗਏ।
ਵੰਡ ਵੇਲੇ ਦੇ ਆ।
ਹਾਂ, ਜਿਵੇਂ ਉਧਰੋਂ ਕੈਂਪਾਂ 'ਚ ਜਿਹੜੀਆਂ ਆਪਣੀ ਬੀਬੀਆਂ ਆਪਣੀਆਂ ਉਧਰ ਰਹਿ ਗਈਆਂ ਸੀਗੀਆਂ, ਇਧਰੋਂ ਮੁਸਲਮਾਨਾਂ ਦੀਆਂ ਬੀਬੀਆਂ ਭੈਣਾਂ ਨੂੰ ਉਧਰ ਛੱਡ ਕੇ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ, ਇਹ ਛੱਡ ਕੇ ਆਉਂਦੇ ਸੀਗੇ
ਉਹ ਸਾਰੇ। ਹਾਂ, ਇਹਨਾਂ ਨੇ ਸਾਰਾ ਵੀ ਉਹ ਜੋ ਜੋ ਕੁਝ ਦੇਖਿਆ ਉਹ ਸਾਰਾ ਇਹਦੇ ਵਿੱਚ ਉਹਨਾਂ ਨੇ ਲਿਖਿਆ। ਉਹਨਾਂ ਦੀਆਂ ਪਹਿਲਾਂ ਚਿੱਠੀਆਂ ਸੀਗੀਆਂ, ਉਹ ਚਿੱਠੀਆਂ ਇਕੱਠੀਆਂ ਕਰਕੇ ਇਹ ਲਿਖੀਆਂ ਗਈਆਂ।
ਠੀਕ ਹੈ, ਡਾਇਰੀ ਇੱਕ ਤਰ੍ਹਾਂ ਦੀ ਉਹਨਾਂ ਦੀ।
ਹਾਂਜੀ ਹਾਂ, ਇੱਕ ਪ੍ਰਕਾਰ ਦੀ ਡਾਇਰੀ ਆ ਜੀ।
ਠੀਕ ਹੈ, ਠੀਕ ਹੈ। ਤੇ ਇੱਕ ਪਈ ਹੈ ਜੇ ਇੱਥੇ ਗੁਰਤੀਰਥ ਸਾਈਕਲ ਯਾਤਰਾ, ਭਾਈ ਧੰਨਾ ਸਿੰਘ ਚਹਿਲ ਪਟਿਆਲਵੀ, ਜਿਹੜਿਆਂ ਨੇ 1940 ਦੇ ਕਰੀਬ ਕੀਤੀ ਸੀ ਯਾਤਰਾ।
ਹਾਂਜੀ,
1940 ਦੇ ਕਰੀਬ 5-6 ਸਾਲ ਸਾਈਕਲ ਯਾਤਰਾ ਕੀਤੀ ਸਾਰੇ ਭਾਰਤ ਦੀ। ਤੇ ਉਦੋਂ ਲੱਭੇ ਸੀ ਸਥਾਨ ਉਹਨਾਂ ਨੇ, ਗੁਰੂ ਮਹਾਰਾਜ ਦੇ ਜਿੰਨੇ ਵੀ ਸਥਾਨ ਉਹਨੂੰ ਮਿਲੇ ਸੀਗੇ, ਤੇ ਉਹ ਸਾਰੀ ਇਹਦੇ 'ਚ ਹੈਗੀ ਆ। ਤੇ ਓਸ਼ੋ ਦੀ ਏਕ ਓਂਕਾਰ ਸਤਨਾਮ, ਜਿਹੜੀ ਕਿ ਜਪਜੀ ਸਾਹਿਬ ਦਾ ਤੁਸੀਂ ਕਹਿ ਸਕਦੇ ਹੋ ਵੀ ਉਲੱਥਾ ਕੀਤਾ ਉਹਨੇ, ਓਸ਼ੋ ਨੇ। ਤੇ ਬਾਕੀ ਹੋਰ ਸਾਰੀਆਂ ਕਿਤਾਬਾਂ, ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਚੰਗੇ ਪਾਠਕਾਂ ਦੇ ਲਈ ਚੰਗੀਆਂ ਪੜ੍ਹਨ ਲਈ ਕਿਤਾਬਾਂ ਹੈਗੀਆਂ। ਤੁਸੀਂ ਬਾਈ ਤੋਂ ਔਡਰ ਕਰਕੇ ਮੰਗਵਾ ਸਕਦੇ ਹੋ। ਬਾਈ ਦਾ ਗੁਰੂਸਰ ਪ੍ਰਕਾਸ਼ਨ ਨਾਂ ਦਾ ਪੁਸਤਕ ਭੰਡਾਰ ਨਾਂ 'ਤੇ ਤੁਹਾਡਾ ਇੰਸਟਾਗ੍ਰਾਮ ਪੇਜ ਹੈ, ਤੇ ਉਸ ਤੋਂ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ, ਗੁਰੂ ਸਾਹਿਬ ਪੁਸਤਕ ਭੰਡਾਰ।
ਤੇ ਬਾਕੀ ਭਾਈ ਕਿਤਾਬ ਤਾਂ ਸਾਥੀ ਹੈਗੀ ਹੈ ਸਾਡਾ। ਤੇ ਭਾਈ ਜਗਦੀਪ ਸਿੰਘ ਦੇ ਹੰਨੇ ਹੰਨੇ ਪਾਤਸ਼ਾਹੀ, ਵੇਲੋਂ ਨਿਕਲਦੇ ਸ਼ੇਰ ਤੇ ਚੜ੍ਹੇ ਤੁਰੰਗ ਉਡਾਵੇ ਬਾਜ।
ਇਹ ਕਾਫੀ ਡਿਮਾਂਡ 'ਚ ਅੱਜ ਕੱਲ੍ਹ।
ਹਾਂਜੀ।
ਠੀਕ।
ਇਹ ਹੈ ਵੀ ਬਹੁਤ ਵਧੀਆ ਅੱਜ ਕੱਲ੍ਹ ਦੇ ਟਾਈਮ 'ਚ ਦੇਖਿਆ ਜਾਵੇ ਤਾਂ ਜੀ।
ਹਾਂ, ਜੇ ਆਪਾਂ ਗੁਰੂ ਇਤਿਹਾਸ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਇਹ ਕਾਫੀ ਵਧੀਆ ਹੱਦ ਤੱਕ ਹੈਗਾ ਗੁਰੂਸਰ ਪ੍ਰਕਾਸ਼ਨ। ਤੇ ਬਾਈ ਨੂੰ ਸ਼ੁਭਕਾਮਨਾਵਾਂ ਇਸ ਕੰਮ ਦੀਆਂ। ਤੇ ਹੋਰ ਬਾਈ ਨੂੰ ਇਹ ਕਹਿੰਦੇ ਹਾਂ ਅਸੀਂ ਭਾਈ ਵੀ ਗੁਰੂਸਰ ਪ੍ਰਕਾਸ਼ਨ ਹੁਣ ਨਾਮ ਰੱਖ ਲਿਆ ਆਪਾਂ ਤੇ ਕਿਤਾਬਾਂ ਵੀ ਛਾਪਣੀ ਸ਼ੁਰੂ ਕਰੀਏ।
ਜ਼ਰੂਰ।
ਠੀਕ ਹੈ।
ਕਿਤਾਬ ਦਾ ਰਿਵਿਊ ਲੈ ਲਓ ਜੀ ਇਹਨਾਂ ਤੋਂ।
ਦਿਓ ਬਾਈ।
40 ਦਿਨ ਦਾ।
ਕੋਈ ਬਾਹਲੀ।
ਉਹਨਾਂ ਦੇ ਬਾਰੇ ਦੱਸੋ ਵੀ ਸਹੀ ਲੱਗਿਆ ਹੋਇਆ ਕੈਮਰਾ।
ਅੱਛਾ, ਕਿ ਨਾ ਕੈਮਰੇ ਤੇ ਨਹੀਂ ਦੱਸਦਾ।
ਇੱਕ ਚੀਜ਼ ਮੈਂ ਹੋਰ ਤੁਹਾਨੂੰ ਖਾਸ ਦਿਖਾ ਦਿਆਂ, ਇਹ ਡਾਇਰੀਆਂ ਜਿਹੜੀਆਂ ਡਾਈਕਲ ਪੇਪਰ ਦੀਆਂ ਬਣੀਆਂ ਹੋਈਆਂ ਤੇ ਇਹ ਕੈਲੀਗ੍ਰਾਫੀ ਕਰਨ ਨੂੰ ਜਾਂ ਆਪਦੀ ਡਾਇਰੀ ਲਿਖਣ ਨੂੰ, ਸੁੰਦਰ ਲਿਖਾਈ ਕਰਨ ਨੂੰ, ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਸੋਹਣੀਆਂ ਇਹ। ਤੇ ਚਮੜੇ ਦੀ ਇਹਨਾਂ ਤੇ ਜਿਲਦ ਹੈ ਤੇ ਇੱਕ ਇਹ ਥੋੜ੍ਹਾ ਜਿਹਾ ਪੇਪਰ ਸਲਾਬ ਫੜ ਜਾਂਦਾ, ਇਸ ਕਰਕੇ ਇਹਨੂੰ ਸਿੱਲ ਵਾਲੀ ਜਗ੍ਹਾ ਤੇ ਨਾ ਰੱਖਿਆ ਜਾਵੇ। ਤੇ ਉੱਦਾਂ ਇਹ ਬਹੁਤ ਸੋਹਣੀਆਂ ਡਾਇਰੀਆਂ। ਸੋ ਵੱਧ ਤੋਂ ਵੱਧ ਜੇ ਬਾਈ ਨੇ ਕੰਮ ਕੀਤਾ ਹੈ ਤਾਂ ਇਹੋ ਜਿਹੇ ਕੰਮ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਆਪਾਂ ਨੂੰ, ਕਿਉਂਕਿ ਕਿਤਾਬਾਂ ਪੜ੍ਹਨਾ, ਪੜ੍ਹਾਉਣਾ ਤੇ ਸੋਹਣੀ ਲਿਖਤ ਲਿਖਣਾ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਬੱਚਿਆਂ ਨੂੰ ਇਸ ਪਾਸੇ ਲਾਉਣਾ। ਤੇ ਬਾਈ ਦਾ ਜਿਹੜਾ ਹੈਗਾ ਗੁਰਸਰ ਪੁਸਤਕ ਭੰਡਾਰ, ਬਾਈ ਦਾ ਨੰਬਰ ਮੈਂ ਡਿਸਕ੍ਰਿਪਸ਼ਨ ਪਾਊਂਗਾ ਤੇ ਬਾਈ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਚੀਜ਼ ਦੀ ਤੁਸੀਂ ਪ੍ਰਸ਼ੰਸਾ ਕਰੋ, ਸਹਾਇਤਾ ਕਰੋ। मुझे खबर थी मेरा इंतज़ार घर में रहा, ये हादसा था कि मैं सारी उम्र सफ़र में रहा।